ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਨਾ, ਮੈਂ ਆਇਆ ਕੋਠੇ ਤੇ। ਤੇ ਤੁਹਾਨੂੰ ਮੈਂ ਕੋਠੇ ਤੇ ਕਾਹਤੋਂ ਆਉਣਾ? ਖੇਤਾਂ ਦਾ ਵਿਊ ਦਿਖਾਉਣ ਵਾਸਤੇ ਨਾ। ਤਾਂ ਮੇਰੀ ਡਿਊਟੀ ਲੱਗੀ ਹੋਈ ਹੈ ਪੱਕੀ ਵੀ ਤੁਹਾਨੂੰ ਖੇਤਾਂ ਦਾ ਵਿਊ ਦਿਖਾਉਣਾ ਹੀ ਦਿਖਾਉਣਾ ਹੈ ਰੋਜ਼। ਤੇ ਹਰੇ ਭਰੇ ਖੇਤ ਤੁਸੀਂ ਇੱਕ ਵਾਰੀ ਦੇਖੋ। ਤੇ ਕਣਕਾਂ ਕਿੰਨੀਆਂ ਸੋਹਣੀਆਂ ਹੋ ਗਈਆਂ, ਚਾਰੇ ਪਾਸੇ ਹਰੇਵਾਈ ਹੈ। ਤੇ ਬੜਾ ਵਧੀਆ ਲੱਗਦਾ ਸਵੇਰੇ ਸਵੇਰੇ ਆਪਾਂ ਜਦੋਂ ਹਰੇਵਾਈ ਦੇਖਦੇ ਹਾਂ। ਚਲੋ ਜੀ, ਅਮਨ ਲੱਗੀ ਹੈ ਬਾਹਰ ਥੱਲੇ ਕੱਪੜੇ ਸੁੱਕਣੇ ਪਾਉਣ, ਹੈਨਾ? ਤੇ ਮੈਂ ਰੋਟੀ ਦਾ ਕੀ ਬਣਿਆ?
ਰੋਟੀ ਦਾ ਕੁਛ ਨਹੀਂ ਬਣਿਆ।
ਤੇ ਬਣਾਓ ਫਿਰ।
ਰੋਟੀ ਤੁਹਾਨੂੰ ਖਵਾਈ ਨਹੀਂ ਇੰਨੇ ਸਾਲਾਂ ਦੀ ਜਦੋਂ ਦਾ ਵਿਆਹ ਹੋਇਆ ਹੈ।
ਹਾਂ।
ਬਿਨਾਂ ਰੋਟੀ ਤੋਂ ਫਿਰਦੇ ਤੁਸੀਂ ਸਾਰੇ। ਕੋਠੇ ਚੜ੍ਹ ਕੇ ਥੋੜਾ ਰੋਟੀ ਆਊਗੀ ਥਾਲੀ ਸੱਜ ਕੇ।
ਤੇ ਰੋਟੀ ਬਣਾਓ ਨਾ ਫਿਰ, ਤਿਆਰ ਕਰੋ, ਮੈਂ ਉਹਦੀ ਆ ਜਾਣਾ ਥੱਲੇ।
ਆ ਰੋਟੀ ਤਿਆਰ ਹੈ।
ਚਾਹੇ ਮੈਨੂੰ ਜੰਪ ਉਰੇ ਛਾਲ ਨਾ ਮਾਰਨੀ ਪਵੇ ਥੱਲੇ।
ਆ ਜਾਓ, ਆਟਾ ਗੁੰਨੋ ਆ ਕੇ।
ਹੈਂ?
ਆਟਾ ਗੁੰਨੋ ਆ ਕੇ।
ਅੱਛਾ, ਆਟਾ ਮੈਂ ਗੁੰਨਾਂ?
ਹਾਂ, ਹੋਰ ਕੌਣ ਗੁੰਨੂਗਾ?
ਤੁਸੀਂ ਕੀ ਗੁੰਨਣਾ?
ਆਟਾ ਗੁੰਨਣਗੇ ਪ੍ਰਧਾਨ ਸਾਹਿਬ।
ਤੁਸੀਂ ਗੱਲਾਂ ਗੁੰਨਣੀਆਂ ਨੇ?
ਅਸੀਂ ਗੱਲਾਂ ਜੋਗੇ ਬਸ।
ਹਾਂ।
ਗੱਲਾਂ ਜੋਗੇ, ਕਿਹੜਾ ਗਾਣਾ ਹੁੰਦਾ? ਮੈਂ ਉਧਰ ਕੱਲ ਸਫਾਈ ਕੀਤੀ, ਉਧਰ ਫੇਰ ਕਿਸੇ ਨੇ ਗੰਦ
ਤੇ ਅੱਜ ਲੁਧਿਆਣੇ ਜਾਣਾ?
ਜਾਣਾ, ਪ੍ਰਧਾਨ ਜਾਣਾ ਏ। ਯਾਰ, ਇਹਨਾਂ ਦਾ ਸਾਡੇ ਟੱਬਰ ਦੀ ਸਲਾਹ ਨਹੀਂ ਹੁੰਦੀ ਹੈਗੀ। ਬਹੁਤੇ ਟੱਬਰ 'ਚ ਵੀ ਰਹਿਣਾ ਕੋਈ ਸੌਖੀ ਗੱਲ ਨਹੀਂ ਹੈਗੀ।
ਕੋਈ ਕਹਿੰਦਾ ਜਾਣਾ, ਕੋਈ ਕਹਿੰਦਾ ਨਹੀਂ ਜਾਣਾ।
ਜਾਣਾ, ਕੋਈ ਕਹਿੰਦਾ ਨਹੀਂ ਜਾਣਾ।
ਕੋਈ ਕਹਿੰਦਾ ਐਤਵਾਰ ਨੂੰ ਜਾਣਾ ਹੈ, ਕੋਈ ਕਹਿੰਦਾ ਸੋਮਵਾਰ ਨੂੰ ਜਾਣਾ ਹੈ।
ਤੇ ਨਹੀਂ ਤੁਸੀਂ ਆਪਾਂ ਪਟਿਆਲੇ ਨਹੀਂ ਜਾਣਾ ਫਿਰ?
ਨਾ, ਫਿਰ ਕੀ ਕਰਨ ਜਾਣਾ? ਤੇ ਸਾਡਾ ਇੱਕ ਆਹ ਬੰਦਾ ਹੈ ਨਾ ਜਿਹੜਾ ਫਤਿਹ ਸਿੰਘ, ਇਹ ਨਾ ਬੜਾ ਖਰਾਬ ਹੈ। ਸੁੱਤਾ ਪਿਆ ਉੱਠਦਾ ਹੈ, ਚਾਹ ਇਹਨੂੰ ਮਿਲੇ ਨਾ ਮਿਲੇ, ਫੋਨ ਜ਼ਰੂਰੀ ਮਿਲਣਾ ਚਾਹੀਦਾ ਇਹਨੂੰ, ਹੈਨਾ? ਤੇ ਇਹਨੂੰ ਨਾ ਕਮੈਂਟਾਂ 'ਚ ਇੰਨਾ ਉਹਨੂੰ ਡਾਂਟੋ ਤੇ ਇਹਦੀ ਇੰਨੀ ਕੁ ਇਹਦੀ ਉਹ ਕਰੋ, ਕਲਾਸ ਲਾਓ ਤਾਂ ਕਿ ਇਹਨੂੰ ਪਤਾ ਲੱਗੇ।
ਕਿੱਧਰ ਚੱਲਾਂ?
ਹਾਂ।
ਕਿੱਧਰ ਚੱਲਾਂ?
ਇਹਦੀ ਕਲਾਸਾਂ ਲਾਇਆ ਕਰੋ ਵੀ ਇਹ ਫੋਨ ਬਹੁਤ ਯੂਜ਼ ਕਰਦਾ ਫਤਿਹ।
ਇਹ ਵੀ ਕੀ ਕਰਨਾ, ਇਹ ਵੀ ਮਜਬੂਰ ਹੋ ਗਏ ਵਿਚਾਰੇ।
ਕਿਉਂ?
ਹੁਣ ਜਦੋਂ ਕੋਈ ਬੱਚੇ ਨੇ ਆਊਟਡੋਰ ਤੇ ਖੇਡਣ ਜਾਣਾ, ਕੋਈ ਗੇਮ ਨਹੀਂ ਕਰਨੀ।
ਸਹੀ ਗੱਲ, ਸਹੀ ਗੱਲ ਕਹਿੰਦਾ ਕਿ ਮੰਮੀ ਨੇ ਸਪੋਰਟ ਲਈ ਹੈ ਮੇਰੀ।
ਮੰਮੀਆਂ ਦੀ ਤਾਂ ਫੁੱਲ ਸਪੋਰਟ ਆ।
ਹਾਂ।
ਸ਼ੁਰੂ ਤੋਂ ਪਹਿਲਾਂ ਦੇਖ ਤੇ ਮੰਮੀਆਂ ਦੀ ਸਪੋਰਟ ਰਹੀ ਵਾ। ਯਾਰ ਤੁਸੀਂ ਇਹਨੂੰ ਸੱਦ ਕੇ ਲਿਆਓ।
ਕਿਹਨੂੰ ਸੱਦ ਕੇ ਲਿਆਈਏ? ਰੋਜ਼ ਸੱਦ ਕੇ ਲਿਆਉਣਾ ਪੈਣਾ ਪਿਆ ਕਰਨਾ।
ਯਾਰ, ਕੀ ਅਸੀਂ ਤੇ ਦੁਖੀ ਹੋ ਗਏ ਤੋਂ।
ਤਾਂ ਗੱਲ ਗਲਤ ਹੈ ਯਾਰ।
ਨਾਲੇ ਪਰਦੇ ਦੱਸੋ ਯਾਰ, ਤੁਸੀਂ ਕਿੰਨੇ ਕਰਾਉਣੇ, ਉਹ ਕਰਵਾ ਕੇ ਟਾਈਮ ਨਾਲ ਭੇਜਣ ਵਾਲੇ ਬੰਨ ਲਓ।
ਇਹਨੂੰ 8 ਫੁੱਟ ਹੀ ਕਿਹਾ ਮੈਂ। ਇਹ ਟੋਟਲ 8 ਫੁੱਟ ਹੈ ਉੱਪਰੋਂ ਲੈ ਕੇ ਥੱਲੇ ਤੱਕ ਇਹ ਫਰੇਮ ਜਾ। ਤਾਂ ਉੱਚਾ ਹੋ ਜੂ ਥੋੜਾ ਜਿਹਾ, 8 ਫੁੱਟ ਤੋਂ ਥੋੜਾ ਜਿਹਾ ਮੈਨੂੰ ਲੱਗਦਾ।
ਆਹ ਕੋਈ ਇੰਨਾ ਪਰਦਾ ਯਾਰ ਇਹ।
ਅਮਨ, ਇਹ ਲੱਗਦਾ ਥੋੜਾ ਨੀਵਾਂ ਹੀ ਹੈ।
ਇੰਨਾ ਕੁ ਠੀਕ ਹੈ ਯਾਰ, ਇੰਨਾ ਕੁ।
ਇਹ ਘੱਟੋ ਘੱਟ ਇੰਨਾ ਹੋਣਾ ਚਾਹੀਦਾ, ਇਹ ਉਰੇ ਤੱਕ ਹੋਣਾ ਚਾਹੀਦਾ।
ਨਹੀਂ ਨਹੀਂ, ਬਹੁਤਾ ਉੱਚਾ ਕੋਈ ਫਾਇਦਾ ਨਹੀਂ ਹੈਗਾ, ਫਿਰ ਤੁਹਾਨੂੰ ਨਿਸ਼ਾਨ ਦਿਖੇ, ਧੁੱਪ ਦਿਖੇ, ਇੰਨਾ ਕੁ ਠੀਕ ਹੈ।
ਰੀਨਾ ਦੀਦੀ ਕਹਿੰਦੇ ਆ ਕੱਪੜੇ ਉਹ ਨਾਲ ਪਲੇਨ ਕਰ ਦੋ ਕਰੀਮ ਇਹ।
ਰੀਨਾ ਦੀ ਦੁਕਾਨ ਹੈ, ਕਰੀਮ ਚੱਲਣਾ ਕਿਤੇ।
ਐਂ ਕਰੋ ਨਾ, ਮਿਕਸ ਤਾਂ ਹੋ ਜਾਣਗੇ, ਇੱਕ ਇਹ ਪਾ ਦਿਓ, ਇੱਕ ਪਰਦਾ ਉਹ ਪਾ ਦਿਓ।
ਸੋਚਣ ਦੀ ਆ।
ਯਾਰ ਉਹ ਹੋਰ ਡਿਜ਼ਾਈਨ ਦਾ
ਡਿਜ਼ਾਈਨ ਤਾਂ ਮੈਂ ਥੋੜ੍ਹਾ ਸੇਮ ਹੀ ਹੈ, ਐਡਾ ਚੇਂਜ ਨਹੀਂ ਹੈਗਾ, ਸੋਹਣਾ ਲੱਗੂਗਾ।
ਐਡਾ ਕੋਈ ਚੱਕਰ ਨਹੀਂ, ਆਪਾਂ ਨੇ ਕ੍ਰੀਏਟੀਵਿਟੀ ਕਰਨੀ ਆਪੇ।
ਹਾਂ, ਠੀਕ ਹੈ ਅਮਨ।
ਫਿਰ ਕਹਿ ਦੋ ਉਹਨਾਂ ਨੂੰ, ਦੋ ਪਰਦੇ।
ਨਹੀਂ, ਉਹ ਤੇ ਤੂੰ ਸਾਰੇ ਹੀ ਮੰਗਾ ਲੈ।
ਲੈ, ਸਾਰੇ ਪਤਾ ਕਿੰਨੇ ਦੇ ਬਣਦੇ ਤੈਨੂੰ?
1600 ਦੇ।
ਅੱਛਾ, ਮੂੰਹ ਦੇਖ ਇਹਦਾ।
ਵੇਖੋ।
10,000 ਰੁਪਏ ਦੇ ਪਰਦੇ ਬਣੇ ਨੇ ਉਹ।
ਫਿਰ ਕਿੰਨੇ ਆਉਣਗੇ? ਅੱਠ ਨਾ?
10, 11, 12, 11, 12।
11 ਕਿ ਅੱਠ?
ਚਾਰ ਸਾਹਮਣੇ, ਚਾਰ ਇੱਧਰ, ਦੋ ਬੂਹੇ ਦੇ।
ਤੇ ਇਹਨੂੰ ਨਾ ਫਤਿਹ ਸਿੰਘ ਨੂੰ ਜਗ੍ਹਾ ਬਾਹਰ ਮਿਲਦੀ ਨਹੀਂ ਹੈਗੀ, ਤੇ ਫਤਿਹ ਸਿੰਘ ਨੂੰ ਬਸ ਇੱਥੇ ਹੀ ਜਗ੍ਹਾ ਮਿਲਦੀ ਸਾਈਕਲ ਘੁਮਾਉਣ ਵਾਸਤੇ। ਤੇ ਨਾਲੇ ਮੈਂ ਕਬਾੜ 'ਚ ਵੇਚ ਕੇ ਆਉਣਾ ਫਤਿਹ ਨੂੰ, ਠੀਕ ਹੈ? ਆਪਣੇ ਪਾਪਾ ਨੂੰ ਕਹਿ ਫੋਨ ਕਰਕੇ ਕਿ ਮੈਨੂੰ ਸਾਈਕਲ ਦਵਾਓ ਹੋਰ ਨਵੀਂ, ਨਹੀਂ ਤਾਂ ਮੈਂ ਕਬਾੜ ਸਿੱਟ ਕੇ ਆਉਣਾ ਹੁਣ, ਠੀਕ ਹੈ?
ਸੋਫੇ ਤੇ ਕਵਰ ਰੱਖਿਆ ਇੱਥੇ।
ਹੈਂ?
Dirt bike.
Dirt bike.
ਕਾਲੀ।
ਹਾਂ, ਮੂੰਹ ਧੋਤਾ ਹੈ? ਮੂੰਹ ਧੋਤਾ? ਅਮਨ ਆਪਣੀ ਗੱਲਾਂ ਛੇੜ ਕੇ ਬਹਿੰਦੀ ਵਿੱਚ, ਮੈਂ ਆਪਣੀ ਗੱਲਾਂ ਕਰ ਰਿਹਾ ਫਤਿਹ ਨਾਲ, ਤੂੰ ਆਪਣੀ।
ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ।
ਹੈਂ, ਕਿਤੇ ਗੱਲਾਂ ਕਿਤੇ ਲੱਭਦੀਆਂ ਕਿਤੇ? ਜਨਾਨੀਆਂ ਦੀਆਂ ਗੱਲਾਂ ਕਿਤੇ ਲੱਭਦੀਆਂ ਕਰਨੀਆਂ ਕਿਤੇ? ਲੋਕੀ ਜਨਾਨੀਆਂ ਤਰਸਦੇ ਫਿਰਦੇ ਜਨਾਨੀਆਂ ਦੀ ਆਵਾਜ਼ਾਂ ਸੁਣਨ ਨੂੰ। ਸਾਡੇ ਆਲੇ ਦੁਆਲੇ ਜਨਾਨੀਆਂ ਹੀ ਜਨਾਨੀਆਂ ਫਿਰਦੀਆਂ।
ਆਹੋ।
ਆਹੋ ਕੀ ਆਹੋ। ਆਹ ਸਾਡਾ ਲਿਫਾਫਾ ਪਾਟਾ ਪਿਆ। ਹਾਲਾਂਕਿ ਵੀ ਕੋਰੀਅਰ ਵਾਲਾ ਸਮਾਨ ਜਾ ਸਕਦਾ। ਸਵੱਛ ਭਾਰਤ ਅਭਿਆਨ ਹੈ।
ਸਾਂਭ ਕੇ ਰੱਖੋ ਅਮਨ, ਲਿਫਾਫਾ ਵਧੀਆ ਹੈ।
ਬਿੱਲ ਬਣ ਗਿਆ ਸੀ ਨਾ ਰਾਤ, ਕਿਸੇ ਦਾ ਬਿੱਲ ਰਹਿ ਤਾਂ ਨਹੀਂ ਗਿਆ?
ਉਹ ਤੁਹਾਨੂੰ ਪਤਾ ਹੋਵੇ।
ਉਹ ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਬਿੱਲ ਕਿਹਦਾ ਰਹਿ ਗਿਆ?
ਤੇ ਸਾਨੂੰ ਇੱਕ ਹੈਲਪਰ ਦੀ ਲੋੜ ਹੈ।
ਬਿਲਕੁਲ, ਸਾਡੇ ਨੀਅਰ ਕੋਈ ਹੈਗੇ ਪਿੰਡ ਤੋਂ, ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਤੇ ਕੰਮ ਸਿਰਫ ਇਹੀ ਝਾੜੂ ਪੋਚਾ ਤੇ ਨਾਲ ਸਾਡਾ ਬੁਟੀਕ ਦਾ ਕਰਾ ਦਿਆ ਕਰਨ, ਕੱਪੜਿਆਂ ਦੀ ਫੋਲਡਿੰਗ ਵਗੈਰਾ, ਹੈ ਨਾ ਜੀ?
ਹਾਂ।
ਤੇ ਮੈਨੂੰ ਨਾ ਇੱਕ ਸਾਰੇ ਜਣੇ ਦੱਸਿਓ ਯਾਰ, ਮੇਰੇ ਨਾ ਅੱਖਾਂ ਬਹੁਤ ਦਰਦ ਕਰਦੀਆਂ, ਅੱਖਾਂ ਵਿੱਚ ਦਰਦ ਬੜਾ ਅਜੀਬ ਜਿਹਾ ਦਰਦ ਏ ਇੱਦਾਂ, ਆਹ ਕੋਨਿਆਂ ਦੇ ਵਿੱਚੋਂ ਇੱਧਰੋਂ ਬਹੁਤ ਜ਼ਿਆਦਾ ਦਰਦ, ਆਹ ਵਾਲੀ ਅੱਖ ਤਾਂ ਬਹੁਤ ਜ਼ਿਆਦਾ ਦਰਦ ਕਰਦੀ। ਤੇ ਕੁਲਵਿੰਦਰ ਨਾ ਆਹ ਵਾਲੀ ਦਵਾਈ ਲੈ ਕੇ ਆਏ, ਉਜਾਲਾ ਪਤਾ ਨੀ ਲਿਖਿਆ ਹੋਇਆ ਇਹਦੇ ਉੱਤੇ, ਤੇ ਮੈਂ ਇਹ ਪਾਉਂਦੀ, ਇਹਦੇ ਨਾਲ ਮੈਨੂੰ 2 ਕੁ ਮਿੰਟ ਆਰਾਮ ਮਿਲਦਾ, ਫਿਰ ਉਹੀ ਹਾਲਤ ਹੋ ਜਾਂਦੀ। ਤੇ ਪੂਰੀ ਦੀ ਪੂਰੀ ਅੱਖ ਹੁਣ ਦਰਦ ਕਰਨ ਲੱਗ ਗਈ, ਜਦੋਂ ਏਦਾਂ ਅੱਖ ਘੁੱਟ ਕੇ ਬੰਦ ਕਰਦੀ ਨਾ, ਤੇ ਸਾਰੀ ਅੰਦਰਲੀ ਸਾਈਡ ਤੋਂ ਦਰਦ ਕਰਦੀ ਹੈ। ਤੇ ਦੱਸਿਓ ਵੀ ਇਹ ਕਿਉਂ ਕਰਦੀ। ਕਦੀ ਵਾਰ ਤੇ ਮੈਨੂੰ ਲੱਗਦਾ ਕਿ ਮੈਂ ਪ੍ਰੋਪਰ ਜਿਹੜਾ ਸੌਂਦੀ ਨਹੀਂ, ਅੱਖਾਂ ਘੱਟ ਬੰਦ ਕਰਦੀ ਤਾਂ ਦਰਦ ਹੁੰਦਾ ਨਾ। ਤੇ ਬਾਕੀ ਸਮਝ ਤੋਂ ਬਾਹਰ ਹੈ ਵੀ ਕਿਉਂ ਐਵੇਂ ਹੋ ਰਿਹਾ ਮੇਰੇ ਨਾਲ। ਤੇ ਨਾ ਹੀ ਇੰਨਾ ਟਾਈਮ ਹੈ ਕਿ ਡਾਕਟਰ ਕੋਲ ਜਾ ਕੇ ਮੈਂ ਚੈੱਕਅਪ ਕਰਵਾਵਾਂ ਅੱਖਾਂ ਦਾ ਨਾ। ਜਿੱਦਣ ਸਪੈਕਸ ਬਣਵਾ ਕੇ ਲਿਆਏ ਸੀ ਤੇ ਉਦੋਂ ਉਹਨਾਂ ਨੇ ਨਿਗਾਹ ਚੈੱਕ ਕੀਤੀ, ਉਹ ਕਹਿੰਦੇ ਹੋਰ ਘੱਟ ਗਈ ਨਿਗਾਹ ਤੁਹਾਡੀ, ਹੈ ਨਾ। ਤੇ ਪਤਾ ਨਹੀਂ ਉਹਦੇ ਕਰਕੇ ਵੀ ਨਸਾਂ ਕਮਜ਼ੋਰ ਹੋ ਗਈਆਂ ਜਾਂ ਕੀ ਚੱਕਰ ਹੈ, ਸਮਝ ਨਹੀਂ ਆ ਰਿਹਾ ਮੈਨੂੰ। ਪਰ ਮੈਂ ਬਹੁਤ ਪਰੇਸ਼ਾਨ ਹਾਂ ਅੱਖਾਂ ਨੂੰ ਲੈ ਕੇ। ਸਰੀਰ ਮੇਰਾ ਸਾਰਾ ਹੀ ਐਂ ਹੀ ਰਹਿੰਦਾ ਟੁੱਟਿਆ ਟੁੱਟਿਆ ਜਿਹਾ, ਤੇ ਸਮਝ ਨਹੀਂ ਆਉਂਦੀ ਕੀ ਕਰਾਂ, ਕਿਹੜੀ ਮੈਡੀਸਿਨ ਲਵਾਂ। ਦਿਮਾਗ ਬਹੁਤ ਖਰਾਬ ਹੋਇਆ ਹੋਇਆ। ਹੁਣ ਮੇਰੀ ਆਹ ਸਾਰੀ ਚੀਜ਼ ਇੰਨੀ ਦਰਦ ਕਰਨ ਡਈ। ਜਿਹੜੀ ਨਵੀਂ ਸਪੈਕਸ ਬਣਾਈ ਉਹ ਮੈਂ ਬਿਲਕੁਲ ਨਹੀਂ ਲਾ ਸਕਦੀ, ਉਹਦੇ ਨਾਲ ਤਾਂ ਮੈਨੂੰ ਹੋਰ ਹੀ ਤਰ੍ਹਾਂ ਹੋਣ ਲੱਗ ਜਾਂਦਾ, ਸਿਰ ਦੁਖਣ ਲੱਗ ਜਾਂਦਾ, ਜ਼ਿਆਦਾ ਇਰੀਟੇਸ਼ਨ ਹੁੰਦੀ ਏ। ਤੇ ਬਾਕੀ ਜੇ ਤੁਸੀਂ ਕੋਈ ਨੌਲੇਜ ਰੱਖਦੇ ਹੋ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਮੈਂ ਹੁਣ ਇਹ ਵਾਲੀ ਦਵਾਈ ਪਾਵਾਂ ਅੱਖਾਂ 'ਚ। ਕੁਲਵਿੰਦਰ, ਪਾਓਗੇ ਅੱਖਾਂ 'ਚ ਦਵਾਈ?
ਫਤਿਹ, ਦਵਾਈ ਪਾ ਦੇ ਅੱਖਾਂ 'ਚ। ਹਾਏ, ਫਤਿਹ ਕਹਿੰਦਾ ਮੈਨੂੰ ਖਾ ਲਓ।
ਫਿਰ ਪਾਉਂਦੇ ਰਹੋ ਦਵਾਈਆਂ, ਕਿਹਨੂੰ ਲੱਭੋਗੇ ਫਿਰ?
ਮੈਂ ਆਪਣੇ ਪੁੱਤ ਨੂੰ ਕਹੂੰਗੀ ਫਿਰ। ਖੜੇ ਬਹਿ, ਲੰਮੇ ਪੈ ਲੈਂਦੇ ਨਾ।
ਤੂੰ ਲੰਮੇ ਪੈ ਪਹਿਲਾਂ, ਫਿਰ ਉੱਠ ਲੈ, ਫਿਰ ਤੁਸੀਂ ਆਪਣਾ ਮੂੰਹ ਹੀ ਨਾ ਹੋਵੇ।
ਇੱਧਰ ਆ ਪਾ ਫਤਿਹ ਅੱਖ 'ਚ ਦਵਾਈ।
ਸਾਡੇ ਮੂੰਹ 'ਚ ਹੀ ਪਾ ਲੂੰਗਾ।
ਨਾ ਫਤਿਹ ਕਰ।
ਇੱਕ ਦਰੋ।
ਫਤਿਹ ਨਾ ਪੁੱਤ, ਮੂੰਹ 'ਚ ਨੀ। ਘੁੱਟ ਕੇ ਪਾ ਦੇ ਫਤਿਹ।
ਆ ਘੱਟ ਗਈ ਪਾਉਂਗਾ ਰਹਿ ਗਈ।
ਦੱਬ ਉਹਨੂੰ ਜਾ ਯਾਰ।
ਪਾਤਾ।
ਨਹੀਂ ਪਈ ਹੈਗੀ।
ਪਈ ਐ।
ਨਹੀਂ ਪਈ, ਮੈਨੂੰ ਪਤਾ ਨਾ।
ਪਾਵਾ ਫਿਰ ਪਾਵਾ।
ਪਾਉਂਦਾ ਤੇ ਫਤਿਹ ਹੈ ਨਹੀਂ ਤੂੰ।
ਪਾਣਾ, ਚਲੋ ਹੁਣ ਪਾਉਣਾ।
ਇਹ ਦੇਖ ਲਓ ਫਤਿਹ ਦਾ ਕੰਮ।
ਲੈ ਖੋਲਦੇ ਹੈ ਨਹੀਂ, ਖੋਲਦੇ ਤਾਂ ਕਿਆ ਪਈ।
ਅಯ್ਯੋ ਏ, ਇੱਧਰ ਪਾ ਹੁਣ, ਬੜੀ ਲੱਗਦੀ ਹੈ ਫਤਿਹ।
ਪਈ। ਅੱਖਾਂ ਤਾਂ ਖੋਲੋ ਆਹਲੀ, ਖੋਲਦੇ ਹੈ ਨਹੀਂ, ਕਰੇ ਇੱਧਰ ਪਾ, ਖੋਲੋ।
ਖੋਲ ਕੇ ਪਾ ਨਾ ਅੱਖ, ਖੋਲ ਅੱਖ।
ਪੈ ਗਈ।
ਓਏ ਤੇਰੀ ਓਏ ਫਤਿਹ, ਏ ਪੈ ਗਈ ਓਏ।
ਵਧੀਆ ਹੋਇਆ, ਵਧੀਆ ਹੋਇਆ।
ਹਾਏ, ਫਤਿਹ ਬੜਾ ਖੁਸ਼ ਹੈ ਕਿ ਵਧੀਆ ਮੰਮਾ ਤੜਫ ਰਹੀ ਹੈ। ਹੋ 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 ਹੋ, ਲੱਗਦੀ ਬਹੁਤ ਜ਼ਿਆਦਾ, ਹੱਦੋਂ ਵੱਧ ਕੇ ਲੱਗਦੀ, ਜਿੱਦਾਂ ਰਾਮਦੇਵ ਵਾਲੀ ਦਵਾਈ ਨਹੀਂ ਲੱਗਦੀ ਹੈਗੀ, ਉਵੇਂ ਲੱਗਦੀ। ਅੱਖਾਂ ਬਿਲਕੁਲ ਨਹੀਂ ਖੁੱਲਣੀਆਂ ਹੁਣ ਇਹਨੂੰ ਇਹ ਪਾ ਕੇ। ਤੇ ਆਪਾਂ ਰੈਡੀ ਸ਼ੈਡੀ ਹੋ ਗਏ ਤੇ ਕੰਘੀ ਕਰਨ ਦਾ ਟਾਈਮ ਨਹੀਂ, ਕੰਘੀ ਆਪਾਂ ਨੇ ਹੱਥ ਲਈ ਫੜ। ਤੇ ਹੁਣ ਆਪਾਂ ਜਾਣਾ ਜੀ ਲੁਧਿਆਣੇ, ਥੋੜੇ ਜਿਹੇ ਕੰਮ ਨੇ, ਲੈਸ਼ਾਂ ਲੂਸ਼ਾਂ ਆਪਣੀਆਂ ਮੁੱਕੀਆਂ ਹੋਈਆਂ ਨੇ। ਕਾਫੀ ਦਿਨਾਂ ਤੋਂ ਆਪਾਂ ਟਾਈਮ ਕੱਢ ਰਹੇ ਸੀ ਪਰ ਟਾਈਮ ਕੱਢਿਆ ਨਹੀਂ ਸੀ ਜਾ ਰਿਹਾ। ਤੇ ਸਾਡੇ ਨਾਲ ਜਾ ਰਿਹਾ ਫਤਿਹ ਸਿੰਘ, ਤੇ ਫਤਿਹ ਨੂੰ ਆਪਾਂ ਨੇ ਸੰਗਰੂਰ ਛੱਡ ਦੇਣਾ ਤੇ ਅੱਗੋਂ ਨਾਲ ਜਾਣਾ।
ਨਹੀਂ ਮੰਮੀ, ਮੈਂ ਵੀ ਜਾਣਾ ਹੈ।
ਠੀਕ ਹੈ, ਚਲੋ ਆ ਜਾਓ, ਇਹ ਚੱਲੀਏ, ਲੇਟ ਹੋ ਗਏ। ਬਾਕੀ ਆਪਾਂ ਤੁਹਾਨੂੰ ਰਸਤੇ ਜਾ ਕੇ ਮਿਲਦੇ ਹਾਂ। ਦੇਤਾ ਉਹਨੂੰ ਕਰਤਾ WhatsApp Gagan ਨੂੰ। ਮੰਮੀ ਦੇ ਪਿੰਡੋਂ ਫੋਨ ਆ ਗਿਆ, ਮੰਮੀ ਦੀ ਸਹੇਲੀ ਦਾ। ਮੰਮੀ ਕਹਿੰਦੀ ਛੇਤੀ ਮੇਰੀ ਗੱਲ ਕਰਾ ਦਿਓ, ਬਸ ਗੱਲ ਕਰਾ ਦਿਓ ਛੇਤੀ। ਕੋਈ ਗੱਲ ਨਹੀਂ, ਕਰ ਗੱਲ ਨਹੀਂ, ਮੈਂ ਦੇਤਾ ਨੰਬਰ, ਜੋਤੀ ਨਾਲ ਗੱਲ ਕਰਨੀ ਹੈ। ਤੇ ਆਪਾਂ ਫਤਿਹ ਨੂੰ ਸੰਗਰੂਰ ਛੱਡ ਕੇ ਤੇ ਹੁਣ ਆਪਾਂ ਚੱਲੇ ਅੱਗੇ ਲੁਧਿਆਣੇ, ਮੈਂ ਤੇ ਕੁਲਵਿੰਦਰ ਹੀ ਆ। ਤੇ ਪਹਿਲਾਂ ਕਹਿੰਦੇ ਫਤਿਹ ਮੈਂ ਨਾਲ ਆਉਣਾ, ਫਿਰ ਅਸੀਂ ਸੋਚਿਆ ਕਿ ਫਤਿਹ ਨੂੰ ਨਾਲ ਲਿਆਉਣਾ ਸਹੀ ਨਹੀਂ ਹੈਗਾ। ਇੱਕ ਤਾਂ ਨਾ ਸਫ਼ਰ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ, ਔਰ ਦੂਸਰੀ ਗੱਲ ਜਿੱਥੋਂ ਆਪਾਂ ਆਪਣਾ ਸਮਾਨ ਲੈਣਾ ਹੁੰਦਾ, ਲੈਸ਼ਿਸ ਵਗੈਰਾ ਲੈਣੀਆਂ ਹੁੰਦੀਆਂ ਨੇ, ਤੇ ਆਪਾਂ ਨੂੰ ਗੱਡੀ ਕਾਫੀ ਦੂਰ ਖੜੀ ਕਰਕੇ ਜਾਣੀ ਪੈਂਦੀ ਪਾਰਕਿੰਗ 'ਚ, ਤੇ ਉਸ ਤੋਂ ਅੱਗੇ ਆਟੋ ਲੈਣਾ ਪੈਂਦਾ। ਉਹ ਤੁਸੀਂ ਦੇਖੋਗੇ ਹੁਣ ਸਾਰਾ ਕੁਝ ਵਲੌਗ ਦੇ ਵਿੱਚ ਨਾ। ਬਾਕੀ ਪਹਿਲਾਂ ਵੀ ਆਪਾਂ ਵਲੌਗ ਸਾਰੇ ਪਾਏ, ਤੁਸੀਂ ਦੇਖਦੇ ਹੋ ਕਿੱਥੇ ਆਪਾਂ ਗੱਡੀ ਖੜੀ ਕਰਦੇ ਆ, ਕਿੱਥੋਂ ਆਪਾਂ ਆਟੋ ਲੈਂਦੇ ਆ, ਹਨਾ। ਤਾਂ ਇਸ ਕਰਕੇ ਫਤਿਹ ਨੂੰ ਆਪਾਂ ਲੈ ਕੇ ਨਹੀਂ ਆਏ ਵੀ ਕਈ ਵਾਰ ਸਾਨੂੰ ਜ਼ਿਆਦਾ ਤੁਰਨਾ ਪੈ ਜਾਂਦਾ ਬਾਜ਼ਾਰ 'ਚ, ਫਿਰ ਫਤਿਹ ਥੱਕ ਜਾਂਦਾ, ਕਹਿੰਦਾ ਪਾਪਾ ਚੱਕ ਲਓ, ਮੰਮਾ ਚੱਕ ਲਓ, ਫਿਰ ਚੱਕਿਆ ਜਾਂਦਾ ਨਹੀਂ ਹੈਗਾ, ਤੁਹਾਨੂੰ ਪਤਾ ਸਮਾਨ ਜ਼ਿਆਦਾ ਹੋ ਜਾਂਦਾ। ਤੇ ਹੁਣ ਸਿਰਫ ਮੈਂ ਤੇ ਕੁਲਵਿੰਦਰ ਜਾ ਰਹੇ ਹਾਂ ਇਕੱਲੇ ਹੀ, ਤੇ ਗਗਨ ਘਰ ਹੈ, ਕਿਉਂਕਿ ਮੰਮੀ ਕਰਕੇ ਇੱਕ ਜਣੇ ਨੂੰ ਸਾਨੂੰ ਘਰ ਰਹਿਣਾ ਹੀ ਪੈਂਦਾ। ਹੁਣ ਕੱਲ ਦਾ ਪ੍ਰੋਗਰਾਮ ਗਗਨ ਹੋਣਾਂ ਦਾ ਕਿਤੇ ਹੋਰ ਦਾ ਹੈ, ਸ਼ਾਇਦ ਜਾਂ ਤਾਂ ਪਟਿਆਲੇ ਦਾ ਜਾਂ ਫਿਰ ਲੁਧਿਆਣੇ ਦਾ, ਤਾਂ ਫਿਰ ਇੱਕ ਜਣੇ ਨੂੰ ਘਰੇ ਰਹਿਣਾ ਪੈਣਾ ਤੇ ਫਿਰ ਦੂਜੇ ਜਾਣੇ ਜਿਹੜੇ ਨੇ ਉਹ ਜਾ ਸਕਦੇ ਆ। ਤੇ ਬਾਕੀ ਕੱਲ੍ਹ ਇੱਕ ਕਮੈਂਟ ਆਇਆ ਸੀ ਕਿ ਦੀਦੀ ਪਲੀਜ਼ ਜੁੱਤੀਆਂ ਵਾਲੀ ਸ਼ਾਪ ਦੱਸ ਦਿਓ ਨਾ, ਪੰਜਾਬੀ ਜੁੱਤੀਆਂ ਵਾਲੀ। ਤਾਂ ਅਸੀਂ ਕਿਸੇ ਸ਼ਾਪ ਤੋਂ ਬਾਏ ਨਹੀਂ ਕਰਦੇ ਜੁੱਤੀਆਂ, ਅਸੀਂ ਆਪਣੀਆਂ ਖੁਦ ਕਸਟਮਾਈਜ਼ ਕਰਵਾਉਂਦੇ ਹਾਂ ਜੀ ਜੁੱਤੀਆਂ, ਤੇ ਕਰਵਾ ਕੇ ਸਾਨੂੰ ਉਹੀ ਦਿੰਦੇ ਨੇ ਜਿਹੜੇ ਪੰਜਾਬੀ ਜੁੱਤੀਆਂ ਬਣਾਉਂਦੇ ਨੇ, ਹਨਾ। ਤੇ ਬਟ ਟਾਈਮ ਲੱਗਦਾ ਜੀ, ਅਸੀਂ ਆਪਦੀ ਚੀਜ਼ ਆਪ ਰੈਡੀ ਕਰਵਾਉਂਦੇ ਹਾਂ, ਕਿਉਂਕਿ ਸ਼ਾਪ ਤੋਂ ਲੈ ਕੇ ਦਿੱਤੀ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ ਤੁਹਾਨੂੰ, ਹਨਾ। ਫਿਰ ਤਾਂ ਆਮ ਹੀ ਤੁਹਾਨੂੰ ਪਤਾ ਰੂਟੀਨ 'ਚ ਮਿਲ ਜਾਂਦੀਆਂ ਨੇ। ਤੇ ਬਾਕੀ ਬਣਦਾ ਉਹੀ ਕੁਝ ਆ ਜੀ ਜੋ ਸ਼ਾਪਾਂ ਤੇ ਆਉਂਦਾ, ਬਟ ਇਹ ਹੁੰਦਾ ਕਿ ਥੋੜ੍ਹਾ ਜਿਹਾ ਕੁਆਲਿਟੀ ਦੇ ਵਿੱਚ ਫਰਕ ਹੁੰਦਾ, ਉਹ ਆਪਾਂ ਆਪਣੇ ਅਕੋਰਡਿੰਗ ਕਹਿ ਕੇ, ਜਿਹੜਾ ਵੀ ਉਹਦਾ ਫੈਬਰਿਕ ਵਗੈਰਾ ਹੁੰਦਾ, ਉਹ ਆਪਣੇ ਅਕੋਰਡਿੰਗ ਕਹਿ ਕੇ ਉਹਨਾਂ ਨੂੰ ਤੇ ਫਿਰ ਆਪਾਂ ਲਗਵਾਉਂਦੇ ਆ। ਤੇ ਆਪਾਂ ਕਿੱਥੇ ਪਹੁੰਚ ਗਏ ਕੁੰਦਰ?
ਆਪਾਂ ਬੇਨੜੇ।
ਬੇਨੜੇ ਹੈ ਨਾ, ਇਹਦੇ ਮਰਨ ਵਾਲੇ ਕੰਮ ਖੜਦਾ ਹੀ ਨਹੀਂ ਕਿਤੇ, ਜਨਤਾ ਡਰਦੀ ਨਹੀਂ ਹੈਗੀ ਮਰਨ ਤੋਂ। ਚਲੋ ਜੀ, ਪਹੁੰਚ ਗਏ ਆਪਾਂ ਬੇਨੜੇ ਪਿੰਡ।
ਇਸ ਤੋਂ ਬਾਅਦ ਆਏਗਾ ਧੂਰੀ।
ਧੂਰੀ, ਧੂਰੀ ਤੋਂ ਬਾਅਦ ਮਲੇਰਕੋਟਲਾ।
ਹਾਂ।
ਮਲੇਰਕੋਟਲੇ ਤੋਂ ਬਾਅਦ ਸਿੱਧਾ ਫਿਰ ਲੁਧਿਆਣਾ।
ਅਹਿਮਦਗੜ੍ਹ।
ਅਹਿਮਦਗੜ੍ਹ ਮੰਡੀ, ਹਾਂ।
ਅਹਿਮਦਗੜ੍ਹ ਤੋਂ ਫਿਰ ਮਲੇਰਕੋਟਲਾ।
ਫਿਰ ਮਲੇਰਕੋਟਲਾ।
ਸੌਰੀ, ਮਲੇਰਕੋਟਲਾ।
ਹਾਂ, ਫਿਰ ਥੋੜੀ ਫਿਰ ਲੁਧਿਆਣਾ।
ਫਿਰ ਲੁਧਿਆਣਾ।
ਡੇਹਲੋਂ ਡੂਹਲੋਂ ਖਾਸੇ ਪਿੰਡ ਆਉਂਦੇ ਨੇ, ਪੋਹੀੜ, ਹਨਾ, ਪਤਾ ਨੀ ਕੀ ਕੁਛ ਕਰ ਕਰ ਕੇ ਜਿਹੜੇ ਨਾਂ ਆਉਂਦੇ ਕਈ ਚ।
ਕੁੱਪ।
ਕੁੱਪ, ਹਾਂ। ਜਿਹੜੇ ਟ੍ਰੇਨ 'ਚ ਆਉਂਦੇ ਹੁੰਦੇ ਹਨਾ, ਉਹ ਚੀਜ਼ ਬੜੀ ਵਧੀਆ ਲੱਗਦੀ ਹੁੰਦੀ ਸੀ। ਪਤਾ ਨਹੀਂ ਤੇ ਲੁਧਿਆਣੇ ਜਾਂਦੇ ਸਾਨੂੰ ਟ੍ਰੇਨ ਕਾਹਤੋਂ ਯਾਦ ਆ ਜਾਂਦੀ ਹੈ।
ਟ੍ਰੇਨ ਤੇ ਜਾਇਆ ਕਰੀਏ ਨਾ।
ਜੇ ਟਾਈਮ ਯਾਰ, ਉਦੋਂ ਟਾਈਮ ਹੁੰਦਾ ਸੀ, ਹੁਣ ਟਾਈਮ ਨਹੀਂ ਹੈਗਾ ਆਪਣੇ ਕੋਲ ਇੰਨਾ ਜਾਣ ਆਉਣ ਦਾ, ਟ੍ਰੇਨਾਂ ਜਾਈਏ, ਬੱਸਾਂ ਤੇ ਜਾਈਏ, ਟਾਈਮ
ਆਪਾਂ ਵੀ। ਕਈ ਬੰਦੇ ਟ੍ਰੇਨਾਂ ਤੇ ਵੀ ਜਾਈ ਜਾਂਦੇ ਨੇ।
ਜਾਂਦੇ ਨੇ ਯਾਰ, ਉਹ ਤਾਂ ਫਿਰ ਡਿਊਟੀ ਹੋ ਗਈ ਜਿਹਨਾਂ ਦੀ ਪੱਕੀ, ਵਿਚਾਰਿਆਂ ਨੇ ਜਾਣਾ ਹੀ ਜਾਣਾ ਏ। ਉਹਨਾਂ ਟ੍ਰੇਨ ਦਾ ਸਫ਼ਰ ਵਧੀਆ ਲੱਗਦਾ।
ਨਹੀਂ, ਕਈ ਬਿਨਾਂ ਡਿਊਟੀ ਤੋਂ ਵੀ ਜਾਂਦੇ ਨੇ।
ਚੰਗੀ ਗੱਲ ਹੈ, ਜਾਣਾ ਚਾਹੀਦਾ ਏ। ਜਿੰਨਾ ਕੋਲ ਸਮਾਂ ਵੀ ਹੈਗਾ ਏ ਜਾਣ ਦਾ। ਸਾਡੇ ਕੋਲ ਤਾਂ ਫਿਰ ਟਾਈਮ ਹੀ ਪੂਰਾ ਪੂਰਾ ਹੁੰਦਾ, ਕੀ ਕਰੀਏ। ਹੁਣ ਅਸੀਂ ਟਾਈਮ ਨਾਲ ਮੁੜਨਾ, ਸਿਰਫ ਆਉਣ ਜਾਣ ਕਰਨਾ ਤੇ ਲੈਸ਼ਾਂ ਲੈਣੀਆਂ, ਹੋਰ ਉਰਾ ਪਰਾ ਮੂੰਹ ਕਿਤੇ ਨਹੀਂ ਮਾਰਨਾ ਹੈਗਾ।
ਸਹੀ ਗੱਲ ਆ।
ਕੁਲਵਿੰਦਰ ਦਾ ਇੱਕ ਕੰਮ ਹੈ, ਉਹਨਾਂ ਨੇ ਆਪਣੇ ਕੈਮਰੇ ਦਾ ਕੰਮ ਜਿਹਾ ਕਰਾਉਣਾ, ਉਹ ਕਰਵਾ ਲੈਣਗੇ। ਤੇ ਬਾਕੀ ਦੇਖਦੇ ਹਾਂ ਉੱਥੇ ਜਾ ਕੇ ਕੀ ਹਿਸਾਬ ਕਿਤਾਬ ਬਣਦਾ।
ਚਲੋ ਜੀ, ਆਲਮੋਸਟ ਫੇਵਰੇਟ ਸਾਡਾ ਢਾਬਾ, ਗ੍ਰੀਨਵੁੱਡ ਢਾਬਾ।
ਢਾਬਾ ਫੇਵਰੇਟ, ਚਾਹ ਫੇਵਰੇਟ। ਗੁੱਡ ਆਫਟਰਨੂਨ ਹੋ ਗਿਆ ਕਹਿੰਦੀ।
ਹਾਂ, ਦੇਖੋ ਸਾਡੇ ਨਾਲ ਨਾ ਸਾਡੀ ਜਿਹੜੀ ਗੱਡੀ ਆ, ਉਹ ਵੀ ਤੁਹਾਨੂੰ ਗੁੱਡ ਆਫਟਰਨੂਨ ਕਹਿੰਦੀ ਹੈ।
ਹਾਂ, ਉਹ ਕਹਿੰਦੀ।
Good morning time good morning, good afternoon time good afternoon, ਹੈ ਨਾ। ਤੇ ਅਸੀਂ ਹੁਣ ਪੀਵਾਂਗੇ ਇੱਥੇ ਕੌਫੀ।
ਕੌਫੀ ਕਿ ਚਾय?
ਚਾਹ ਕੌਫੀ ਜੋ ਵੀ ਮਿਲ ਜੇ ਆਪਾਂ ਪੀ ਲਾਂਗੇ।
ਸਹੀ ਆ।
ਤੇ ਫਿਰ ਆਪਾਂ ਚੱਲਦੇ ਹਾਂ ਆਪਣੀ ਅਗਲੀ ਜਰਨੀ ਤੇ, ਹੈ ਨਾ। ਬਣੇ ਰਹੋ ਵਲੌਗ ਦੇ ਵਿੱਚ।
ਪੈਸੇ ਹੈਗੇ?
ਹਾਂ ਹਾਂ, ਚਲੋ।
ਪਰਸ ਪਏ ਨੇ ਮੈਂ ਕਿਹਾ।
ਪੈਸੇ ਨਹੀਂ ਹੈਗੇ ਤਾਂ ਫਿਰ ਕੀ ਹੋਇਆ?
ਮੈਂ ਕਿਹਾ ਪਰਸ 'ਚ ਪਏ ਨੇ। ਇੱਥੇ ਬੈਠ ਕੇ ਪੀਣੀ ਕੌਫੀ ਕੂਫੀ, ਕੀ ਕਰਨਾ ਕਿ ਬਾਹਰ ਹੁੰਦੇ ਨੇ ਅੰਦਰ?
ਬਾਹਰ ਹੀ ਬਹਿ ਜਾਂਦੇ ਆ।
ਲੈ ਕੇ ਜਾਣਗੇ ਕਿ ਇੱਥੇ ਅਲੱਗ?
ਪੁੱਛ ਲੈਣਾ ਆਪਾਂ ਮੁੰਡੇ ਨੂੰ।
ਹਾਂ, ਪੁੱਛੋ ਫਿਰ ਉਹਨੂੰ।
ਬ੍ਰਦਰ।
ਅੰਦਰ ਜਾਣਾ ਪਊਗਾ, ਬ੍ਰਦਰ ਸੌਂਦਾ ਕਿਤੇ।
ਪੁੱਛ ਇਹਨੂੰ। ਅਮਨ, ਕਿੱਧਰ ਚੱਲੀਏ?
ਇੱਧਰ ਚੱਲੀਏ ਤੁਹਾਡੇ ਕੋਲ।
ਅੱਛਾ, ਬੜਾ ਲੰਬਾ ਕੱਟ ਲਿਆ।
ਮੈਂ ਡਿੱਗ ਨਾ ਜਾਵਾਂ ਕਿਤੇ। ਇੱਧਰ ਬੈਠਣਾ?
ਜਿੱਥੇ ਮਰਜ਼ੀ ਬਹਿ ਜਾਓ।
ਠੰਡੇ ਹੋਣਗੇ।
ਨਹੀਂ, ਠੰਡੇ ਨਹੀਂ ਹੈ, ਠੀਕ ਨੇ, ਬਹਿ ਜਾ।
ਚਾਹ ਲਈਏ, ਕੌਫੀ ਲਈਏ, ਕੀ ਲਈਏ?
ਪਹਿਲਾਂ ਪਾਣੀ ਲਈਏ।
ਹਾਂ, ਪਹਿਲਾਂ ਤਾਂ ਪਾਣੀ ਲਓ, ਪਾਣੀ ਦੀ ਪਿਆਸ ਬਹੁਤ।
ਜਾ ਕਹਿ ਕੇ ਆ ਅਮਨ।
ਮੈਂ ਨਹੀਂ ਕਹਿਣਾ।
ਤੈਨੂੰ ਕਹਿਣਾ ਪੈਣਾ।
ਇਕੱਲੇ ਬੋਰ ਜੇ ਨਹੀਂ ਹੁੰਦੇ ਆਪਾਂ। ਫਤਿਹ ਕਹਿ ਰਿਹਾ ਸੀ।
ਅੱਖਾਂ ਦੁਖੀ ਜਾਂਦੀਆਂ ਨੇ, ਅੱਖਾਂ ਬੜੀਆਂ ਦਰਦ ਕਰਦੀਆਂ।
ਹੂੰ। ਅੱਖਾਂ ਕਢਾ ਦਿੰਦੇ ਆ ਜੇ ਦਰਦ ਕਰ ਰਹੀ ਨੇ।
ਕਢਾ ਦੋ।
ਹੈਂ?
ਤੁਸੀਂ ਤਾਂ ਇਹੀ ਚਾਹੁੰਦੇ ਕਿ ਅਮਨ ਅੰਨੀ ਹੋ ਜਾਏ।
ਹਾਂ, ਬਸ ਮੈਨੂੰ ਪਤਾ ਸੀ ਤੂੰ ਇਹੀ ਕਹਿਣਾ ਹੈ।
ਹਾਂ, ਇਹੀ ਕਹਿਣਾ, ਸਹੀ ਗੱਲ ਹੈ। ਪਹਿਲਾਂ ਪਾਣੀ ਲਈ ਮੰਗਵਾਓ ਹਾਂ।
ਜੇ ਕੋਈ ਆਊਗਾ ਫੇਰ ਹੀ ਹੈ ਨਾ।
ਆਉਣਗੇ, ਆਉਣਗੇ, ਕਿਉਂ ਨਹੀਂ, ਪੈਸੇ ਦੇਣੇ ਆ। ਇੰਨਾ ਟਾਈਮ ਲਾ ਕੇ ਪ੍ਰਧਾਨ ਸਾਹਿਬ ਪਾਣੀ ਲੈ ਕੇ ਆਇਆ ਹਜੇ।
ਅਮਨ, ਮੈਂ ਆਰਡਰ ਦੇ ਆਇਆ।
ਤੁਸੀਂ ਉਹ ਗੱਡੀ 'ਚ ਪਾਣੀ ਬਚਾ, ਗੱਡੀ 'ਚ ਰੱਖ ਲਾਂਗੇ ਆਪਾਂ। ਹਜੇ ਲੰਬਾ ਸਫ਼ਰ ਤੈਅ ਕਰਨਾ ਆਪਾਂ ਨੇ।
ਤੇ ਗੱਡੀ ਤੇਰੀ ਤਾਂ ਨਹੀਂ ਛੱਡ ਕੇ ਆਣੀ ਬੋਤਲ?
ਹਾਂ, ਸਹੀ ਗੱਲ ਹੈ, ਪੈਸੇ ਦਿੱਤੇ ਨੇ।
ਹਾਂ।
ਇੱਕ ਢਾਬਾ ਹੋਰ ਵੀ ਦੱਸ ਰਹੇ ਸੀ ਕੋਈ ਉਰੇ, ਕਹਿੰਦੇ ਉਹ ਵੀ ਢਾਬਾ ਬਹੁਤ ਵਧੀਆ, ਉੱਥੇ ਤੁਸੀਂ ਖਾਣਾ ਟਰਾਈ ਕਰਿਓ।
ਹੂੰ। ਅੱਛਾ।
ਪਤਾ ਨੀ ਰਾਜਾ ਢਾਬਾ ਸੀ ਕੋਈ। ਉਰੇ ਉਰੇ ਪਿੰਡ ਵੀ ਨੇ, ਆਪਣੇ ਸਬਸਕ੍ਰਾਈਬਰ ਵੀ ਨੇ ਉਰੇ।
ਆਉਂਦੇ ਦੇਖ ਲਾਂਗੇ।
ਕਹਿੰਦੇ ਨਾਲ ਢਾਬੇ ਦੇ ਪਿਛਲੇ ਪਾਸੇ ਸਾਡਾ ਘਰ ਹੈ। ਹੁਣ ਪਤਾ ਨਹੀਂ।
ਤੇਰੀ
ਕਰਤਾ ਕੰਮ ਪ੍ਰਧਾਨ।
ਸਲਿੱਪ ਕਰ ਗਿਆ। ਉਹ ਪਾਣੀ ਦੀ ਬੋਤਲ ਹੋਰੀ ਮੁੱਕ ਚੱਲੀ ਹੈ।
ਤੁਸੀਂ ਤਾਂ ਐਂ ਭਰਿਆ ਜਿਵੇਂ ਕਦੋਂ ਦੇ ਪਿਆਸੇ ਹੁੰਦੇ ਆ, ਰਾਜਸਥਾਨ ਤੋਂ ਆਏ ਹੁੰਦੇ ਆ।
ਅੱਜ ਉਹ ਖਾਦੇ ਨਾ ਆਲੂ ਵਾਲੇ ਪਰੌਂਠੇ, ਉਹਦੇ ਕਰਕੇ।
ਹਾਂ, ਤੁਸੀਂ ਤਾਂ ਬਹੁਤ ਦੇਣੇ ਦੋਨਾਂ ਜਣਿਆਂ ਨੇ, ਇੰਨੇ ਖਾਦੇ, ਇੰਨੇ ਖਾਦੇ, ਮੈਂ ਤੁਹਾਨੂੰ ਪਰੌਂਠੇ ਫੜਾ ਫੜਾ ਥੱਕ ਗਈ ਹਾਂ। ਮੈਂ ਤਾਂ ਕਹਿੰਦੀ ਮੈਂ ਇਹਨਾਂ ਦਾ ਰੱਜਣਾ ਨਹੀਂ ਹੈਗਾ, ਬੰਦ ਕਰ ਦੇ।
ਇਹ ਪਰੌਂਠੇ ਸਵਾਦ ਬਣੇ ਸੀ ਨਾ ਜ਼ਿਆਦਾ।
ਹੂੰ। ਹੁਣ ਸਾਡੀ ਕੌਫੀ ਆਉਂਦੀ ਹੈ ਤੇ ਕੌਫੀ ਪੀ ਕੇ ਫਿਰ ਆਪਾਂ ਚੱਲਦੇ ਹਾਂ। ਹੁਣ ਪਹੁੰਚਣ ਵਾਲੇ ਆਪਾਂ, ਨੇੜੇ ਲੱਗੇ ਹੋਏ ਆ ਕਿ ਨਹੀਂ?
ਹੂੰ।
ਮੈਂ ਟ੍ਰੈਫਿਕ ਨਾ ਹੋਵੇ ਜ਼ਿਆਦਾ, ਬਟ ਕਹਿੰਦੇ ਲੁਧਿਆਣੇ ਜਾਈਏ ਟ੍ਰੈਫਿਕ ਨਾ ਮਿਲੇ, ਇਹ ਹੋ ਨਹੀਂ ਸਕਦਾ। ਹੋਰ ਇਹ ਹੋ ਨਹੀਂ ਸਕਦਾ। ਬਸ ਫਟਾਫਟ ਸਮਾਨ ਲਈਏ ਤੇ ਘਰ ਨੂੰ ਆਈਏ। ਉਹ ਵੀ ਆਪਣੇ ਵਾਂਗ ਬੈਠੇ ਦੋਨੇ ਕੁਲਿੰਦਰ। ਹੂੰ, ਉਹ ਦੋਨੋਂ ਆਪਣੇ ਵਾਂਗ ਬੈਠੇ ਆ ਇੱਧਰ।
ਹੂੰ। ਕੌਣ?
ਉਹ ਦੇਖੋ, ਉਹ ਸਟੈਚੂ ਜਿਹੇ ਜਿਹੜੇ ਬਣੇ ਹੋਏ ਸ਼ੀਸ਼ੇ ਤੇ।
ਹਾਂ।
ਜਾਓ ਪ੍ਰਧਾਨ, ਤੁਹਾਡਾ ਵੀ ਸਰ ਗਿਆ। ਪ੍ਰਧਾਨ ਨੇ ਟੌਰ ਬੜੀ ਕੱਢਿਆ ਤੇ ਹੈ।
ਤੂੰ ਮੈਨੂੰ ਨਜ਼ਰ ਨਾ ਲਾ ਦੀ ਮੈਨੂੰ।
ਮੇਰੀ ਨਜ਼ਰ ਨੀ ਲੱਗਦੀ ਹੈਗੀ।
ਤੇਰੀ ਨਜ਼ਰ ਨਹੀਂ ਨਜ਼ਰ ਲੱਗ।
ਤੁਹਾਨੂੰ ਤਾਂ ਮੇਰੀ, ਮੈਨੂੰ ਤਾਂ ਤੁਹਾਡੀ ਨਜ਼ਰ ਲੱਗ ਜਾਂਦੀ, ਪਰ ਮੈਨੂੰ ਨੀ ਤੁਹਾਡੀ ਲੱਗ। ਠੀਕ ਹੈ, ਇਹ ਤੁਹਾਡੇ ਲਈ ਕੁਲਿੰਦਰ, ਇਹ ਮੈਂ ਲੈਣ, ਮੈਨੂੰ ਤੇ ਇਹ ਦੇ ਦਿਓ।
ਉਹ ਵਾਲੀ ਨਹੀਂ, ਤੈਨੂੰ ਦਿਲ ਵਾਲੀ ਦੇ ਰਿਹਾ ਮੈਂ।
ਹੂੰ।
ਮੈਂ ਕਿਹਾ ਸੀਗਾ ਮੈਂ ਦਿਲ ਵਾਲੀ ਬਣਾ ਕੇ ਦਿਓ ਮੈਨੂੰ।
ਅਮਨ ਵਾਸਤੇ ਦਿਲ ਵਾਲੀ ਹੈ, ਕਹਿੰਦਾ ਦਿਲ ਘਬਰਾਉਂਦਾ ਰਹਿੰਦਾ ਹੈ। ਜਿਹੜੀ ਉਦਣ ਆਪਾਂ ਉੱਥੇ ਪੀਤੀ ਸੀ ਨਾ, ਆਪਣੇ ਉੱਥੇ ਜਾਤਵਿੰਦਰਾ 'ਚ, ਉਹ ਵੀ ਕਾਫੀ ਬਹੁਤ ਟੇਸਟੀ ਹੈ ਨਾ।
ਹਾਂ।
ਹਜੇ ਖੜ ਜਾ।
ਮੈਂ ਸਟ੍ਰਿਪ ਵਾਲੀ ਪਤਲੀ ਹੈ।
ਹੂੰ, ਜਾਨ ਨਹੀਂ ਹੈਗੀ ਇਹ 'ਚ।
ਜਾਨ ਨਹੀਂ।
ਖੰਡ ਪਾਓ।
ਆਹ ਵਧੀਆ।
ਚਲੋ ਇਹ ਕਿਹੜਾ ਤੁਸੀਂ ਇਹ 'ਚ ਖੋਇਆ ਕੱਢਣਾ ਇਹਦੇ ਨਾਲ।
ਸ਼ੱਕਰ ਪਾਣੀ ਕਿ ਚਾਹ?
ਨਹੀਂ ਨਹੀਂ, ਖੰਡ ਪਾਇਓ, ਸ਼ੱਕਰ ਪਾ ਕੇ ਤਾਂ ਟੇਸਟ ਖਰਾਬ ਹੋ ਜਾਣਾ ਕਾਫੀ ਦਾ। ਲਓ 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 ਲਓ।
ਵਾਈਟ ਸ਼ੂਗਰ ਹੈ?
ਹੂੰ।
White sugar.
White ਤੇ ਬਰਾਊਨ, ਹਾਂ ਵਾਈਟ ਪਾ ਦਿਓ ਮੇਰਾ ਚ, ਬਰਾਊਨ ਤੁਸੀਂ ਪਾ ਲਿਓ।
ਹਾਂ, ਮੈਨੂੰ ਪਤਾ ਸੀ ਤੂੰ ਮੈਨੂੰ ਬਰਾਊਨ ਨਹੀਂ ਕਹਿਣਾ।
ਕਿ ਇੱਧਰ ਬਰਾਊਨ ਸ਼ੂਗਰ ਹੈ।
ਗਗਨ ਵੀਰ ਦਾ ਫੋਨ ਆ ਰਿਹਾ ਭਾਰਤੋਂ ਤੋਂ।
ਅੱਛਾ ਜੀ, ਗਗਨ ਨੂੰ ਪਤਾ ਤਾਂ ਨਹੀਂ ਲੱਗ ਗਿਆ ਵੀ ਆਏ ਹੋਏ ਨੇ। ਇੱਕ ਪੈਕਟ ਹੋਰ ਪਾ ਦਿਓ ਕੁੰਦਰ।
ਹੈਲੋ।
ਪਹਿਲਾਂ ਮੇਰੇ ਵਾਲੇ ਚ ਪਾ ਦਿਓ।
ਹੈਲੋ, ਹਾਂਜੀ ਵੀਰ, ਬਹੁਤ ਵਧੀਆ ਵੀਰੇ, ਬਹੁਤ ਵਧੀਆ, ਤੁਸੀਂ ਸੁਣਾਓ? ਬਹੁਤ ਵਧੀਆ ਜੀ, ਬਹੁਤ ਵਧੀਆ। ਓਕੇ ਰਿਪੋਰਟ ਹੈ ਜੀ, ਤੁਸੀਂ ਸੁਣਾਓ ਕਿਵੇਂ, ਦਾਦੀ ਸਭ ਠੀਕ ਠਾਕ?
ਬਸ।
ਹੋਰ? ਹਾਂਜੀ।
ਬਸ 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 ਬਸ। ਕਿੰਨੀ ਕੁ ਪਾਤੀ ਪ੍ਰਧਾਨ?
ਕਰ ਦੋ, ਕਰ ਦੋ।
ਦਿਲ ਦੁਲ ਕਿੱਧਰ ਤੋੜਤਾ ਮੇਰਾ।
ਹਾਂਜੀ, ਨਹੀਂ ਨਹੀਂ।
ਬਸ ਠੀਕ ਆ, ਮੈਂ ਨਾ ਕਿਤੇ ਵਰਤਣਾ ਸੀਗਾ।
ਕੋਈ ਗੱਲ ਨਹੀਂ।
ਲੜਾਈ ਅੱਜ ਪਤਾ ਕਿੰਨੀ ਹੁੰਦੀ ਦੋਨਾਂ ਜਾਣਿਆਂ ਦੀ।
ਨਾ ਹੋਵੇ ਨਾ ਤੁਹਾਡੀ ਲੜਾਈ ਪਰਮਾਤਮਾ। ਵਾਹਿਗੁਰੂ ਤੁਹਾਡੇ ਪਿਆਰ ਹੀ ਰੱਖਣ, ਲੜਾਈ ਨਾ। ਮੇਰੇ ਤੇ ਮਾਰ ਮੇਰੀ ਬੰਦਾ ਇੱਕ ਰੋਟੀ ਦੇਣਾ, ਰੋਜ਼ ਮੰਗਣਾ ਤੇ ਆਟਾ ਲੈ ਕੇ ਜਾਣਾ। ਮਹਾਰਾਜ ਤੁਹਾਡੇ ਪਿਆਰ ਬਣ ਕੇ ਰਵੇ ਵਾਹਿਗੁਰੂ ਪਰਮਾਤਮਾ।
ਹਾਂਜੀ।
ਇੱਕ ਲੀਲ ਬਣਾਈ ਮਸਾਂ, ਉਹ ਵੀ ਆਂਟੀ ਤੁਹਾਡੀ ਵਿੱਚ ਸਾਰੀ ਖਰਾਬ ਕਰਤੀ ਹੈ ਨਾ।
ਕੋਈ ਗੱਲ ਨਹੀਂ।
ਪਾਣੀ ਦੀ ਬੋਤਲ ਚੱਕ ਲਈ।
ਲਓ ਜੀ।
ਆ ਜਾਓ, ਆਪਾਂ ਲੇਟ ਹੋ ਗਏ ਬਹੁਤ ਜ਼ਿਆਦਾ। ਜੇ ਵਾਸ਼ਰੂਮ ਵਗੈਰਾ ਜਾਣਾ ਜਾਓਗੇ ਤਾਂ ਉੱਥੇ ਟਾਈਮ ਲੱਗਣਾ ਹੈਗਾ।
ਕਿਉਂ?
ਹੋਰ ਉੱਥੇ ਤਾਂ ਆਪਣਾ ਫਿਰ ਤੁਹਾਨੂੰ ਪਤਾ ਹੋ ਜਾਣਾ ਕੰਮ ਤੇ।
ਕਿਹੜੇ ਕੰਮ ਤੇ?
ਉਹ ਮੁੰਡਾ ਸੇਮ ਰਾਜੇ ਵਰਗਾ ਲੱਗ ਰਿਹਾ, ਲੰਬਾ ਉੱਚਾ ਜਵਾਨ। ਆਹ ਲਓ ਫੜੋ ਚਾਬੀ, ਇਹ ਤਾਂ ਉਹ ਹੁੰਦੀ।
ਆ ਲੈ ਫੜ ਲੈ ਗੱਡੀ ਦੀ ਚਾਬੀ ਹੈ।
ਨਾ, ਉਹਦੇ ਗਾਣੇ ਦਾ।
ਅਮਨ ਹੋ ਗਈ ਸ਼ਰਾਬੀ।
ਕਿ ਬਿਨਾ ਪਤਾ ਨਹੀਂ ਕਿਵੇਂ, ਕਿਹੜਾ ਗਾਣਾ ਸੀ ਯਾਰ, ਬਟਨ ਦੱਬੇ ਤੋਂ ਛਾਲ ਮਾਰਦੀ, ਸਟਾਰਟ ਹੁੰਦੀ ਕੀ ਤੋਂ ਬਿਨਾਂ ਹੈ। ਓਹੋ, ਗਰਮੀ ਟੂ ਮੱਚ ਆ, ਟੂ ਮੱਚ। ਮੈਨੂੰ ਜਸਵੀਰ ਦੀਦੀ ਕਹਿੰਦੇ, ਅਮਨ ਨੂੰ ਬਸ ਆਹ ਵਧੀਆ ਗੱਲਾਂ ਸਿੱਖ ਲਈ, ਟੂ ਮੱਚ ਗਰਮੀ ਵਧੀਆ ਲੱਗਦਾ।
ਵਰੀ ਨਾ ਕਰਿਓ।
ਹਾਂ, ਵਰੀ ਨਾ ਕਰੋ, ਟੂ ਮੱਚ ਗਰਮੀ। ਜਸਵੀਰ ਦੀਦੀ ਨਾਲ ਵੀ ਗੱਲ ਕਰਨੀ, ਉਹ ਮੇਰੇ ਨਾਲ ਨਾਰਾਜ਼ ਹੋਈ ਬੈਠੀ। ਸਾਰੇ ਮੇਰੇ ਨਾਲ ਨਾਰਾਜ਼ ਕਾਹਤੋਂ ਹੋਈ ਜਾਂਦੇ ਆ? ਪਰ ਮਹੀਨਾ ਮੇਰਾ ਤੇ ਮਾੜਾ ਹੀ ਚੜਿਆ ਆਹ ਵਾਲਾ ਤਾਂ, ਕਿ ਨਹੀਂ?
ਸਹੀ ਗੱਲ ਆ।
ਹੋਰ ਆਹ ਮਹੀਨੇ 'ਚ ਮੇਰੇ ਬਹੁਤ ਯਾਰ ਦੋਸਤ ਛੁੱਟ ਗਏ ਮੇਰੇ ਕੋਲ, ਜਿਨ੍ਹਾਂ ਦਾ ਮੈਂ ਫੋਨ ਨੀ ਚੁੱਕਿਆ ਤਾਂ ਉਹਨਾਂ ਨੇ ਮੈਨੂੰ ਵੀ ਆਪਣੇ ਦਿਲ ਚੋਂ ਵੀ ਕੱਢਤਾ ਤੇ ਫੋਨ ਚੋਂ ਵੀ ਕੱਢਤਾ। ਏਦਾਂ ਦਾ ਮੈਂ ਨਹੀਂ, ਮੈਂ ਏਦਾਂ ਦੀ ਨਹੀਂ ਹੈਗੀ ਹਾਂ ਜਿੱਦਾਂ ਦੀ ਮੈਂ ਬਣ ਗਈ ਹਾਂ ਆਹ ਦਿਨਾਂ ਦੇ ਵਿੱਚ। ਚਲੋ ਹੌਲੀ ਹੌਲੀ ਸੈੱਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਹਿੰਦੇ ਨਾ ਨਵੇਂ ਸਾਲ ਨਾਲ ਆਪਣੀਆਂ ਜਿਹੜੀਆਂ ਗੰਦੀਆਂ ਆਦਤਾਂ ਨੇ ਉਹ ਵੀ ਸੁਧਾਰਾਂਗੇ ਆਪਾਂ। ਚਲੋ ਪ੍ਰਧਾਨ, ਖਿੱਚ ਦੋ ਡੱਡੀ। ਲਿਆਓ ਪ੍ਰਧਾਨ। ਚਲੋ ਜੀ, ਕੌਫੀ ਆਪਾਂ ਲਈ ਪੀ ਤੇ ਹੁਣ ਆਪਾਂ ਪੂਰੀ ਐਨਰਜੀ ਦੇ ਵਿੱਚ ਆ। ਹੁਣ ਧੜਾ ਧੜ ਸਮਾਨ ਚੱਕਾਂ ਲੁਧਿਆਣੇ ਤੋਂ ਤੇ ਵਾਪਸ ਆਉਣਾ। ਘਰਦਿਆਂ ਦੇ ਫੋਨ ਆਉਣ ਵੀ ਲੱਗੇ, ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ? ਯਾਰ ਸਾਡੇ ਸਮਝ ਨਹੀਂ ਆਉਂਦੀ ਸਾਡੇ ਟੱਬਰ ਦੀ। ਜਦੋਂ ਤੱਕ ਘਰ ਹੁੰਦੇ ਆ ਉਦੋਂ ਸਾਰੇ ਗਲ ਨੂੰ ਪੈਂਦੇ ਹਨ, ਤੇ ਜਦੋਂ ਕਿਤੇ ਤੁਰ ਜਾਂਦੇ ਉਦੋਂ ਕਹਿਣਗੇ ਕਿੰਨਾ ਟਾਈਮ ਲਾਓਗੇ, ਕਦੋਂ ਵਾਪਸ ਆਓਗੇ?
ਤੁਹਾਡੇ ਬਿਨਾਂ ਰੌਣਕ ਨਹੀਂ ਹੈਗੀ।
ਰੌਣਕ ਨਹੀਂ ਹੈਗੀ। ਐ ਮੰਮੀ ਮੇਰੀ ਕੱਲਾ ਕਹਿੰਦੀ, ਹਾਏ ਹਾਏ ਤੂੰ ਤੁਰ ਚੱਲੀ ਐ, ਤੂੰ ਰਾਤ ਨੂੰ ਆਉਣਾ, ਤੂੰ 10 ਵਜੇ ਘਰੇ ਵੜਨਾ, ਮੈਨੂੰ ਪਤਾ ਤੇਰਾ, ਤੂੰ ਤੁਰ ਜਾਨੀ, ਘਰ ਸ਼ਾਂਤੀ ਹੋ ਜਾਂਦੀ। ਤੇ ਇਹੀ ਕਹਿੰਦੇ ਇਹੀ ਪਰਿਵਾਰ ਹੁੰਦਾ, ਇਹੀ ਪਿਆਰ ਹੁੰਦਾ ਹਨਾ, ਕਿ ਮਿੰਟੋ ਮਿੰਟ 'ਚ ਹੀ ਛਿੱਤਰੋ ਛਿੱਤਰੀ ਤੇ ਮਿੰਟੋ ਮਿੰਟ ਹੀ ਇਕੱਠੇ ਹਨਾ। ਇਧਰੋਂ ਪਰਚਾ ਪਿਆ, ਇਧਰੋਂ ਰਾਜੀਨਾਮਾ, ਇਧਰੋਂ ਪਰਚਾ, ਇਧਰੋਂ ਰਾਜੀਨਾਮਾ।
ਤੇ ਵੈਸੇ ਪਰ ਸਾਨੂੰ ਵੀ ਆਦਤ ਬਣੀ ਹੋਈ ਵੀ ਇਕੱਲੇ ਨਾ ਆਉਣ ਦੀ, ਸਾਨੂੰ ਵੀ ਆਦਤ ਵੀ ਕੋਈ ਨਾ ਕੋਈ ਸਾਡੇ ਨਾਲ ਹੋਵੇ ਨਾ। ਕਈ ਲੋਕਾਂ ਸੋਚਦੇ ਕਿ ਪ੍ਰਾਈਵੇਸੀ ਭਾਲਦੇ ਹੋ, ਕਹਿੰਦੇ ਅਸੀਂ ਦੋਨੇ ਮੀਆਂ ਬੀਬੀ ਜਾਈਏ, ਤੀਜਾ ਕੋਈ ਨਾ ਹੋਵੇ। ਅਸੀਂ ਦੋਨੇ ਮੀਆਂ ਬੀਬੀ ਕਹਿੰਦੇ ਨਹੀਂ, ਸਾਡੇ ਵਿੱਚ ਤੀਜਾ ਕੋਈ ਆਵੇ, ਸਾਡੇ ਨਾਲ ਕੋਈ ਜਾਵੇ, ਹਨਾ। ਤੇ ਹੁਣ ਅਸੀਂ ਆਏ ਦੋਨੇ ਜਾਣੇ, ਅਸੀਂ ਗੂੰਗਿਆਂ ਵਾਂਗੂ ਉੱਥੇ ਬੈਠੇ ਰਹੇ, ਇੱਕ ਰੀਲ ਨਹੀਂ ਬਣੀ ਸਾਡੇ ਕੋਲ। ਜੇ ਸਾਡੇ ਨਾਲ ਕੋਈ ਹੁੰਦਾ ਤਾਂ ਸਾਡੀ ਰੀਲ ਵੀ ਬਣ ਜਾਣੀ ਹੈ ਨਾ ਪ੍ਰਧਾਨ। ਤੇ ਬਾਕੀ ਕੀ ਕਰ ਸਕਦੇ, ਮਜਬੂਰੀ, ਜਦੋਂ ਸਾਰੇ ਵਰਕਿੰਗ ਹੋਈਏ ਨਾ, ਫਿਰ ਟਾਈਮ ਨੂੰ ਸੈੱਟ ਕਰਨਾ, ਇਕੱਠਿਆਂ ਨੇ ਕਿਤੇ ਜਾਣਾ ਬੜਾ ਮੁਸ਼ਕਲ ਹੋ ਜਾਂਦਾ। ਇਸ ਤੋਂ ਪਹਿਲਾਂ 2 ਸਾਲ ਪਹਿਲਾਂ, 3 ਸਾਲ ਪਹਿਲਾਂ ਸਾਡੀ ਜ਼ਿੰਦਗੀ ਬਹੁਤ ਵਧੀਆ ਸੀ। ਉਦੋਂ ਅਸੀਂ ਕਿਤੇ ਵੀ ਜਾਣਾ, ਸਾਡਾ ਸਾਰੇ ਟੱਬਰ ਨੇ ਇਕੱਠੇ ਹੀ ਚੜ੍ਹ ਚੜ੍ਹ ਕੇ ਜਾਣਾ ਨਾ। ਕੰਮ ਇੱਕ ਨੂੰ ਨਾ ਜਾਣਾ ਨਾਲ ਸਾਰਿਆਂ ਨੇ ਹੀ। ਹੁਣ ਕੰਮ ਸਾਰਿਆਂ ਨੂੰ ਹੁੰਦਾ ਤੇ ਜਾਂਦਾ ਇੱਕ ਜਣਾ ਏ। ਤੇ ਗਗਨ ਨੇ ਵੀ ਆਉਣਾ ਸੀ, ਪਰ ਥੋੜੀਆਂ ਤੁਹਾਨੂੰ ਪਤਾ ਮਜਬੂਰੀਆਂ ਨੇ ਨਾ, ਕਿਉਂਕਿ ਮੰਮੀ ਨੂੰ ਆਪਾਂ ਟਾਈਮ ਵੱਧ ਤੋਂ ਵੱਧ ਦੇ ਰਹੇ ਹਾਂ ਕਿ ਜਿੰਨੀ ਛੇਤੀ ਮੰਮੀ ਦੀ ਆਪਾਂ ਵੱਧ ਤੋਂ ਵੱਧ ਕੇਅਰ ਕਰਕੇ ਮੰਮੀ ਨੂੰ ਖੜੀ ਕਰ ਸਕਦੇ ਤਾਂ ਕਰ ਦਈਏ, ਹਨਾ। ਤੇ ਚਲੋ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਗੱਡੀ 'ਚ ਲੰਬੀਆਂ ਹੋ ਚੱਲੀਆਂ, ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਤੇ ਦਿਖਾਉਣਾ ਤੁਹਾਨੂੰ ਲੁਧਿਆਣੇ ਦਾ ਟ੍ਰੈਫਿਕ। ਬਣੇ ਰਹੋ ਵਲੌਗ 'ਚ।
ਇਹ ਆਪਾਂ ਪਹੁੰਚ ਗਏ ਅਹਿਮਦਗੜ੍ਹ।
ਅਹਿਮਦਗੜ੍ਹ ਪਹੁੰਚ ਗਏ ਪ੍ਰਧਾਨ ਸਾਹਿਬ ਕਹਿੰਦੇ।
ਹਾਂ, ਤੇ ਹੁਣ ਦੇਖਦੇ ਹਾਂ ਆਪਾਂ ਕਿੰਨੇ ਟਾਈਮ 'ਚ ਆਪਾਂ ਪਹੁੰਚਦੇ ਹਾਂ ਆਪਣੀ ਡੈਸਟੀਨੇਸ਼ਨ ਤੇ।
ਹੋਰ ਟ੍ਰੈਫਿਕ ਦੇ ਕੋ ਹੋਇਆ ਨਾ ਹੁੰਦਾ ਡਿਪੈਂਡ ਨਹੀਂ, ਜੇ ਟ੍ਰੈਫਿਕ ਘੱਟ ਰਿਹਾ ਤਾਂ ਫਿਰ ਟਾਈਮ ਨਾਲ ਪਹੁੰਚ ਜਾਂਗੇ, ਨਹੀਂ ਤਾਂ ਫਿਰ ਤੁਹਾਨੂੰ ਪਤਾ।
ਟ੍ਰੈਫਿਕ ਤਾਂ ਅਮਨ ਲੁਧਿਆਣੇ ਹੀ ਰਹਿੰਦਾ ਹੈ।
ਹੋਰ।
12 ਮਹੀਨੇ 30 ਦਿਨ ਫੁੱਲ ਟ੍ਰੈਫਿਕ ਰਹਿੰਦਾ ਹੈ।
30 ਦਿਨ, ਸਹੀ ਗੱਲ ਹੈ।
ਤੇ ਆਪਾਂ ਪਹਿਲਾਂ ਗਿੱਲ ਰੁਕਣਾ ਹੈ।
ਕਿਉਂ?
ਗਿੱਲ ਚੌਂਕ 'ਚ ਆਪਾਂ ਨੂੰ ਕੰਮ ਹੈ ਨਾ ਆਪਣੇ, ਕਿਆ ਉਹਦਾ ਕੰਮ ਰਿਪੇਅਰ ਕਰਾਉਣਾ।
ਤੁਸੀਂ ਫੜਾ ਕੇ ਨਹੀਂ ਜਾ ਸਕਦੇ?
ਹਾਂ, ਫੜਾ ਕੇ ਜਾਵਾਂਗੇ, ਖੜਨਾ ਤਾਂ ਪੈਣਾ ਨਾ, ਇੱਕ ਵਾਰੀ ਦੱਸਣਾ ਤਾਂ ਪੈਣਾ ਉਹਨਾਂ ਨੂੰ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਓਕੇ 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 okay. ਸਹੀ ਗੱਲ ਹੈ।
ਉਸ ਤੋਂ ਬਾਅਦ ਆਉਂਦੇ ਫਿਰ ਫੜ ਲਾਂਗੇ ਆਪਾਂ ਉਹਨਾਂ ਕੋਲੋਂ।
ਫੜ ਲਾਂਗੇ।
ਆਉਂਦੇ ਵੀ ਆਪਾਂ ਕਿਤੇ ਲੇਟ ਨਾ ਹੋ ਜਾਈਏ ਫੜਨ ਲੱਗੇ ਉਹਨਾਂ ਨੂੰ ਕਿਤੇ ਉਹ ਦੁਕਾਨ ਬੰਦ ਕਰਕੇ ਨਾ ਚੱਲੇ।
ਟਾਈਮ ਉਹਨੂੰ ਕਿੰਨਾ ਕੁ- ਤੁਹਾਡੇ ਕੈਮਰੇ ਨੂੰ ਕਿੰਨਾ ਟਾਈਮ ਲੱਗਣਾ?
ਕੋਈ ਪਤਾ ਨਹੀਂ ਅਮਨ, ਉਹ ਦੱਸ ਸਕਦੇ ਨੇ, ਆਪਾਂ ਕਿਹੜਾ ਮਕੈਨਿਕ ਆ।
ਉਹ 'ਚ ਪ੍ਰੋਬਲਮ ਕੀ ਹੈ?
ਪ੍ਰੋਬਲਮ ਤਾਂ ਬਸ ਛੋਟੀ ਛੋਟੀ ਪ੍ਰੋਬਲਮਾਂ ਨੇ, ਉਹ ਹੋ ਜਾਣਗੀਆਂ ਸੈੱਟ ਮੇਰੇ ਖਿਆਲ।
ਪ੍ਰੋਬਲਮਾਂ ਨੇ ਕਿ ਪ੍ਰੋਬਲਮ ਹੈ?
ਤਿੰਨ ਚੀਜ਼ਾਂ ਨੇ ਨਾ, ਤਾਂ ਫਿਰ ਪ੍ਰੋਬਲਮਾਂ ਕਹਾਂਗੇ, ਪ੍ਰੋਬਲਮ ਨਹੀਂ ਕਹਿ ਸਕਦੇ।
ਓਕੇ। ਚਲੋ ਚਲੋ ਜਾ ਕੇ ਦੇਖਦੇ ਆ। ਗੱਡੀ ਆਪਾਂ ਲਾਤੀ ਆਪਣੀ ਇੱਧਰ ਜਗ੍ਹਾ ਤੇ, ਬਿਲਕੁਲ ਸੈੱਟ ਹੈ, ਓਕੇ ਹੈ। ਵੈਸੇ ਆਪਾਂ ਨੂੰ ਇੱਥੇ, ਹਾਂ, ਇਹਦੇ ਪਾਰਕਿੰਗ ਸੇਫ ਹੀ ਹੈ, ਸੇਫ ਹੈ।
ਪਾਰਕਿੰਗ।
ਆਪਾਂ ਕਦੀ ਮਾਰਕੀਟ 'ਚ ਗੱਡੀ ਆਪਣੀ ਨਹੀਂ ਲਾਈ ਹੈਗੀ, ਕਿਉਂਕਿ ਸਾਨੂੰ ਸਾਰਾ ਦਿਨ ਲੱਗ ਜਾਣਾ ਇੱਥੇ, ਹਨਾ।
ਹਾਂ, ਸੇਫ ਹੈ, ਚੀਜ਼ ਵਧੀਆ ਇੱਥੇ ਯਾਰ ਇਹ ਚੀਜ਼ਾਂ, ਹਨਾ।
ਬਿਲਕੁਲ।
ਦੋ ਪੈਸੇ ਲੱਗਦੇ ਨੇ, ਚਾਹੇ 50 ਰੁਪਏ, 100 ਰੁਪਏ, ਹਨਾ, ਜਿੰਨਾ ਵੀ ਲੱਗ ਜੇ, ਬਟ ਗੱਡੀ ਤਾਂ ਸੇਫ ਹੈ।
ਸਹੀ ਸਹੀ ਗੱਲ ਹੈ, ਜਦੋਂ ਆਪਾਂ ਸੇਫ ਹੈ ਬਿਲਕੁਲ।
ਕਿਤੇ ਆਪਾਂ ਬਾਹਰੇ ਲਾ ਦਈਏ, ਕਿਸੇ ਨੇ ਮਾਰਤੀ ਗੱਡੀ 'ਚ ਨਾ, ਉਹ ਵੱਧ ਨੁਕਸਾਨ ਹੋ ਜਾਊਗਾ।
ਹੋਰ ਉਹ ਚੀਜ਼ ਤੋਂ ਜ਼ਿਆਦਾ, ਉਹ ਚੀਜ਼ ਤੋਂ ਆਪਾਂ ਜ਼ਿਆਦਾ ਡਰਦੇ ਹਾਂ ਕਿ ਨਹੀਂ?
ਹਾਂ, ਨੁਕਸਾਨ ਜ਼ਿਆਦਾ ਹੋ ਜਾਊਗਾ।
ਤੇ ਇਹਦਾ ਨਾਂ ਕੀ ਹੈ ਭਲਾ? ਕੀ ਇੱਥੇ ਨੀਲਕੰਠ ਕੁਛ ਹੈ ਨਾ?
ਆਹ ਲਿਖਿਆ ਹੋਇਆ ਕੀ ਹੈ।
ਹਾਂ, ਕੁਛ ਹੈਗਾ ਕੁਛ ਇੱਥੇ ਮਾਲ ਕੁਛ, ਪਤਾ ਨਹੀਂ ਕੀ ਪੁਰਾਣਾ ਸਿਨੇਮਾ ਕੁਛ ਇਦਾਂ ਦਾ ਕੁਛ ਸੀ ਇੱਥੇ।